ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਆਗੂ Jagjit Singh Dallewal ਦੇ ਵੱਲੋਂ ਜਿਹੜਾ ਆਪਣਾ ਮਰਨ ਵਰਤ ਰੱਖਿਆ ਗਿਆ ਹੈ, ਉਹਨੂੰ 20 ਦਿਨਾਂ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ ਤੇ ਹੁਣ ਇਹ ਕਿਸਾਨੀ ਅੰਦੋਲਨ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿੱਥੇ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਆਪਣੀ ਸ਼ਮੂਲੀਅਤ ਕੀਤੀ ਜਾ ਰਹੀ ਹੈ, ਉੱਥੇ ਦੂਜੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਆਪਣਾ ਹੁਣ ਇਸ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਜਾ ਰਿਹਾ ਹੈ। ਇਸੇ ਦੇ ਵਿੱਚ ਹੀ ਇਸ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੋ ਕਿ ਸ਼ੰਭੂ ਬਾਰਡਰ ਤੇ ਬੈਠੀ ਹੋਈ ਹੈ ਅਤੇ ਦੂਜੇ ਪਾਸੇ Jagjit Singh Dallewal ਦੀ ਜਥੇਬੰਦੀ ਜੋ ਕਿ ਖਨੌਰੀ ਬਾਰਡਰ ਤੇ ਬੈਠੀ ਹੋਈ ਹੈ, ਇਹਨਾਂ ਦੋਵੇਂ ਜਥੇਬੰਦੀਆਂ ਦੇ ਵੱਲੋਂ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੇ ਕਿ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਨੇ, ਉਹਨਾਂ ਨੂੰ ਇੱਕ ਚਿੱਠੀ ਲਿਖੀ ਗਈ ਹੈ। ਇਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਿਸਾਨ ਮਜ਼ਦੂਰ ਘੋਲ ਦੇ ਹਿੱਤ ਵਿੱਚ ਲਿਖਿਆ ਜਾਂਦਾ ਹੈ ਕਿ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਲੀ ਅੰਦੋਲਨ 2 ਸ਼ੁਰੂ ਕਰਨ ਤੋਂ ਪਹਿਲਾਂ ਵੀ ਏਕਤਾ ਲਈ ਯਤਨ ਜੁਟਾਏ ਸਨ, ਭਾਵੇਂ ਕਿ ਕਈ ਕਾਰਨ ਕਰਕੇ ਯਤਨ ਸਫਲ ਨਹੀਂ ਹੋ ਸਕੇ, ਪਰ ਅਸੀਂ ਕਿਸਾਨ ਮਜ਼ਦੂਰ ਮੋਰਚੇ ਨੇ ਦੇਸ਼ ਵਿਆਪੀ ਕਿਸਾਨ ਮਜ਼ਦੂਰਾਂ ਦੇ ਕਿੱਤੇ ਨਾਲ ਸੰਬੰਧਿਤ 12 ਮੰਗਾਂ ਉੱਤੇ ਲੜੇ ਜਾ ਰਹੇ ਸੰਘਰਸ਼ ਦੀ ਚੜ੍ਹਦੀ ਕਲਾ ਲਈ ਸਮੁੱਚੀ ਏਕਤਾ ਲਈ ਯਤਨ ਜਾਰੀ ਰੱਖਦਿਆਂ ਆਪ ਨੂੰ ਦੁਬਾਰਾ ਸੱਦਾ ਦਿੰਦੇ ਹਾਂ। ਸੱਦਾ ਪ੍ਰਵਾਨ ਹੋਵੇ ਤਾਂ ਮੀਟਿੰਗਾਂ ਦਾ ਸਿਲਸਿਲਾ ਅੱਗੇ ਚਲਾ ਸਕਦੇ ਹਾਂ। ਵੱਲੋਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚਾ। ਇਸ ਪ੍ਰਕਾਰ ਇਹਨਾਂ ਦੋਵੇਂ ਜਥੇਬੰਦੀਆਂ ਦੇ ਵੱਲੋਂ ਬਾਕੀ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਆਖਿਆ ਗਿਆ ਹੈ ਕਿ ਜੇਕਰ ਤੁਸੀਂ ਸਾਡਾ ਸੱਦਾ ਪ੍ਰਵਾਨ ਕਰਦੇ ਹੋ ਤਾਂ ਮੀਟਿੰਗਾਂ ਰਾਹੀਂ ਅਸੀਂ ਇਹ ਆਪਣਾ ਜਿਹੜਾ ਸਿਲਸਿਲਾ ਹੈ ਅੱਗੇ ਵਧਾ ਸਕਦੇ ਹਾਂ। ਪਰ ਬਾਕੀ ਜਥੇਬੰਦੀਆਂ ਦੇ ਸਮਰਥਨ ਤੋਂ ਪਹਿਲਾਂ ਹੀ ਕੁਝ ਜਿਹੜੇ ਧਰਨੇ ਇਸ ਮੌਕੇ ਬਾਰਡਰਾਂ ਤੇ ਦਿੱਤੇ ਜਾ ਰਹੇ ਨੇ, ਉਸ ਨੂੰ ਲੈ ਕੇ ਕੁਝ ਅਫਵਾਹਾਂ ਫੈਲਦੀਆਂ ਦਿਖਾਈ ਦੇ ਰਹੀਆਂ ਨੇ। ਇਸ ਨੂੰ ਲੈ ਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀਡੀਓ ਬਣਾ ਕੇ ਕੀ ਆਖਿਆ ਗਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਦੇਖੋ, ਜਿਹੜੀ ਅਸੀਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ, ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ, ਉਹ ਬੇਬੁਨਿਆਦ ਨਿਕਲੀ। ਇਹਦੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੋ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ।
ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ 13,000 ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ 12 ਤੋਂ ਲੈ ਕੇ 3 ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, 3 ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ, ਗਾਇਕਾਂ, ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀ ਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ, ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ। ਧੰਨਵਾਦ।
ਇਸ ਦੇ ਨਾਲ ਹੀ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਦਾ ਕੀ ਕਹਿਣਾ ਹੈ, ਤੁਹਾਨੂੰ ਉਹਨਾਂ ਦਾ ਬਿਆਨ ਵੀ ਸੁਣਾ ਦਿੰਨੇ ਆ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਖਨੌਰੀ, ਰਤਨਪੁਰਾ, ਸ਼ੰਭੂ ਬਾਰਡਰਾਂ ਉੱਤੇ ਚੱਲ ਰਹੇ ਦੇਸ਼ ਵਿਆਪੀ ਅੰਦੋਲਨ ਦੀ ਕੀ ਸਥਿਤੀ ਆ ਤੇ ਜੋ ਰੇਲ ਰੋਕੋ 18 ਦਸੰਬਰ ਨੂੰ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ, ਉਹਦੇ ਬਾਰੇ ਵਿਚਾਰ ਕਰਨੀ ਆ। ਤੇ ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਇਹ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਜੋ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ, ਚੜ੍ਹਦੀ ਕਲਾ ਵਿੱਚ ਹੈ, ਪੂਰੀ ਤਰ੍ਹਾਂ ਕਾਮਯਾਬ ਆ। ਸ਼ੰਭੂ ਤੋਂ 6 ਨੂੰ, 8 ਨੂੰ, 14 ਦਸੰਬਰ ਨੂੰ ਜਿਹੜੇ ਜਥੇ 101 ਦੇ ਸ਼ਾਂਤਮਈ ਤਰੀਕੇ ਨਾਲ ਅੱਗੇ ਵਧੇ ਆ, ਪਰ ਮੋਦੀ ਸਰਕਾਰ ਜੋ ਡਰੀ ਹੋਈ ਆ, ਜੋ ਅਖਲਾਕੀ ਤੌਰ ਤੇ ਹਾਰੀ ਹੋਈ ਆ, ਜੋ ਪੈਦਲ ਚੱਲ ਰਹੇ ਕਿਸਾਨਾਂ ਮਜ਼ਦੂਰਾਂ ਦੇ ਜਥੇ ਤੋਂ ਵੀ ਜਿਹੜੀ ਇੰਨੀ ਇੰਨੀ ਜਿਹੜੀ ਘਬਰਾ ਗਈ ਆ ਵੀ ਸਾਰੀ ਹਰਿਆਣੇ ਦੇ ਵਿੱਚ ਸਾਰੀ ਜਿਹੜੀ ਆ ਉਹ ਇੰਟਰਨੈਟ ਸੇਵਾ ਬੰਦ ਕੀਤੀ ਪਈ ਆ, 144 ਧਾਰਾ ਲਾਈ ਗਈ ਆ ਤੇ ਅੰਬਾਲਾ ਜਿਹੜਾ ਅੰਬਾਲੇ ਸ਼ਹਿਰ ਸਕੂਲ ਬੰਦ ਕੀਤੇ ਗਏ ਆ। ਇਹ ਕੀ ਬੁਖਲਾਹਟ ਦੀ ਨਿਸ਼ਾਨੀ ਆ? 101 ਕਿਸਾਨਾਂ ਦੇ ਜਥੇ ਨੂੰ ਵੀ ਪੈਦਲ ਜਾਣ ਤੋਂ ਜਿਹੜਾ ਵਾ ਉਹ ਰੋਕਿਆ ਜਾ ਰਿਹਾ, ਜੋ ਸੁਪਰੀਮ ਕੋਰਟ ਦੇ ਹੁਕਮ ਆ ਜਾਂ ਹਾਈ ਕੋਰਟ ਦੇ ਹੁਕਮ ਆ, ਉਹਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਤੇ ਸੰਵਿਧਾਨ ਹਿੰਦੁਸਤਾਨ ਦਾ ਜਿਹੜਾ ਵਾ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਿਹੜਾ ਕਿ ਹਰ ਇੱਕ ਨੂੰ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਦਿੰਦਾ ਵਾ। ਇਸੇ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਉੱਤੇ Jagjit Singh Dallewal ਜੋ ਅੱਜ 21ਵੇਂ ਦਿਨ ਚ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਸ਼ਾਮਲ ਹੋ ਗਿਆ। ਉਹ ਆਪਣੇ ਜਾਨ ਦੀ ਬਾਜੀ ਲਾ ਰਹੇ ਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਬਾਜੀ ਲਾ ਰਹੇ ਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਹੈਗੀ ਆ ਹੋਂਦ ਹਸਤੀ ਆ ਉਹਨੂੰ ਕਾਇਮ ਰੱਖਣ ਵਾਸਤੇ ਉਹ ਆਪਣੀ ਬਾਜੀ ਲਾ ਰਹੇ ਆ। ਅੰਦੋਲਨ ਚੜ੍ਹਦੀ ਕਲਾ ਦੇ ਇਸ ਤਰ੍ਹਾਂ ਹੀ ਰਤਨਪੁਰਾ ਬਾਰਡਰਾਂ ਤੇ ਮੋਰਚਾ ਚੜ੍ਹਦੀ ਕਲਾ 'ਚ ਚੱਲ ਰਿਹਾ ਵਾ। ਤੇ ਜੋ 18 ਤਰੀਕ ਨੂੰ 18 ਦਸੰਬਰ ਨੂੰ ਐਲਾਨ ਕੀਤਾ ਗਿਆ ਦੋਨਾਂ ਫੋਰਮਾਂ ਵੱਲੋਂ ਰੇਲ ਰੋਕੋ, 3 ਘੰਟੇ ਰੇਲ ਰੋਕੋ ਵਾਸਤੇ 12 3 ਵਜੇ ਤੱਕ ਉਹ ਰੇਲ ਰੋਕਣ ਦਾ ਜੋ ਵੀ ਪ੍ਰੋਗਰਾਮ ਦਿੱਤਾ ਗਿਆ ਵਾ ਉਸ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਜਿੰਦ ਜਾਨ ਲਾ ਕੇ ਲਾਗੂ ਕੀਤਾ ਜਾਵੇਗਾ। ਲੱਖਾਂ ਕਿਸਾਨ ਮਜ਼ਦੂਰ ਬੀਬੀਆਂ ਨੌਜਵਾਨ ਜਿਹੜੇ ਆ ਉਹ ਪਟੜੀਆਂ ਦੇ ਉੱਤੇ, ਰੇਲ ਪਟੜੀਆਂ ਦੇ ਉੱਤੇ 18 ਦਸੰਬਰ ਨੂੰ ਆਉਣਗੇ ਤੇ ਚੜ੍ਹਦੀ ਕਲਾ ਨਾਲ ਜਿਹੜਾ ਇਸ ਪ੍ਰੋਗਰਾਮ ਨੂੰ ਲਾਗੂ ਕਰਕੇ ਮੋਦੀ ਸਰਕਾਰ ਦੇ ਜਿਹੜੇ ਦੰਦ ਖੱਟੇ ਕੀਤੇ ਜਾਣਗੇ। ਤੇ ਇਸੇ ਤਰੀਕੇ ਦੇ ਨਾਲ ਇਸ 18 ਦਸੰਬਰ ਵਾਲੇ ਐਲਾਨ ਨੂੰ ਕਾਮਯਾਬ ਕਰਨ ਲਈ ਮੈਂ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨ ਬੀਬੀਆਂ ਪੰਜਾਬ ਭਰ ਦਿਆਂ ਨੂੰ ਅਪੀਲ ਕਰਦਾ ਵਾਂ ਕਿ ਉਹ ਵੱਡੀ ਗਿਣਤੀ ਦੇ ਵਿੱਚ ਲਾਮਬੰਦ ਹੋ ਕੇ ਆਪਣੇ ਇਸ ਐਕਸ਼ਨ ਦੇ ਵਿੱਚ ਸ਼ਾਮਲ ਹੋਣ। ਨਾਲ ਹੀ ਜਿਹੜੇ ਮੰਡੀ ਨਾਲ ਸੰਬੰਧਿਤ ਆ, ਮੰਡੀ ਨਾਲ ਸੰਬੰਧਿਤ ਸਾਰੇ ਦੁਕਾਨਦਾਰ ਆ ਜਾਂ ਕੋਈ ਲੇਬਰ ਵਾਲੇ ਆ ਜਾਂ ਕੋਈ ਹੋਰ ਆ, ਆਪਣੇ ਟਰਾਂਸਪੋਰਟਰ ਵਾਲੇ ਆ ਜਾਂ ਛੋਟੇ ਦੁਕਾਨਦਾਰ ਆ ਜਾਂ ਰੇਹੜੀ ਫੜੀ ਵਾਲੇ ਆ, ਉਹ ਸਾਰੇ ਵੱਡੇ ਪੱਧਰ ਤੇ ਜਾਂ ਵਪਾਰ ਮੰਡਲ ਆ ਜਾਂ ਧਾਰਮਿਕ ਸੰਸਥਾਵਾਂ ਵਾ, ਉਹ ਵੱਡੇ ਪੱਧਰ ਦੇ ਉੱਤੇ ਉਹ ਇਹਨਾਂ ਮੋਰਚਿਆਂ ਦੇ ਵਿੱਚ ਆਪਣਾ ਜਿਹੜੀ ਸ਼ਮੂਲੀਅਤ ਕਰਨ, ਕਿਉਂਕਿ ਇਹ ਲੜਾਈ ਕੋਈ ਇਹ ਇਕੱਲੇ ਕਿਸਾਨਾਂ ਦੀ ਨਹੀਂ, ਇਹ ਸਾਡੇ ਲੜਾਈ ਸਾਰੇ ਸਮਾਜ ਦੀ ਆ, ਸਾਰੇ ਵਰਗਾਂ ਦੀ ਆ, ਸਾਰੇ ਦੇਸ਼ ਦੀ ਆ। ਕਿਉਂਕਿ ਜਿਸ ਤਰੀਕੇ ਨਾਲ ਮੋਦੀ ਸਰਕਾਰ MSP ਦੇ ਗਰੰਟੀ ਦੇ ਕਾਨੂੰਨ ਤੋਂ ਦੇਣ ਤੋਂ ਭੱਜ ਰਹੀ, ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਤੋਂ ਭੱਜ ਰਹੀ ਆ, ਉਹਦੀ ਵਜ੍ਹਾ ਇਹੀ ਆ ਕਿ ਉਹਦੇ ਪਹਿਲੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਸੀ ਪਹਿਲੇ ਅੰਦੋਲਨ ਦੌਰਾਨ, ਉਹਨਾਂ ਨੂੰ ਲਾਗੂ ਕਰਨ ਵਾਸਤੇ ਤਤਪਰ ਆ ਤੇ ਕਾਰਪੋਰੇਟਰ ਦੀ ਸੇਵਾ ਦੇ ਵਿੱਚ ਉਹ ਹਾਜ਼ਰ ਆ। ਜੋ 1995 ਵਿੱਚ ਮਨਮੋਹਨ ਸਿੰਘ ਨੇ ਨੀਤੀ ਬਣਾਈ ਸੀ ਉਦਾਰੀਕਰਨ, ਨਿੱਜੀਕਰਨ ਦੀ, ਸਰਕਾਰੀਕਰਨ ਦੀ ਤੇ 68 ਕਰੋੜ ਕਿਸਾਨ ਦੇਸ਼ ਦੇ ਖੇਤੋਂ ਬਾਹਰ ਕਰਨ ਦੀ ਤੇ ਮੰਡੀ ਜਿਹੜੀ ਤੋੜ ਕੇ ਕਾਰਪੋਰੇਟਰ ਦੇ ਹਵਾਲੇ ਕਰਨ ਦੀ, ਉਸ ਨੀਤੀ ਤੇ ਮੋਦੀ ਸਰਕਾਰ ਸਰਪੱਟ ਦੌੜ ਰਹੀ ਆ। ਉਹਦੇ ਲਈ ਉਹਨਾਂ ਨੇ 25 ਨਵੰਬਰ ਨੂੰ 2024 ਨੂੰ ਸਾਰੇ ਰਾਜਾਂ ਨੂੰ ਜੋ ਖੇਤੀ ਮਾਰਕੀਟਿੰਗ ਨੀਤੀ ਡਰਾਫਟ ਭੇਜਿਆ ਵਾ, ਉਹ ਸਾਫ਼ ਆ ਕਿ ਉਹਦੇ ਵਿੱਚ ਉਹ ਜਿਹੜੇ ਸੈਲੋ ਗੋਦਾਮ ਆ, ਪ੍ਰਾਈਵੇਟ ਮੰਡੀਆਂ ਵਾ, ਉਹਨਾਂ ਨੂੰ ਮੰਡੀ ਯਾਰਡ ਘੋਸ਼ਿਤ ਕਰਨ ਵਾਸਤੇ ਉਹ 'ਚ ਪ੍ਰੋਵੀਜ਼ਨ ਰੱਖੀ ਗਈ ਆ, ਜਿਹਦਾ ਨਾਮ ਮੰਡੀ ਬੋਰਡ ਤੋਂ ਨਾ ਕਿਸੇ ਮਾਰਕੀਟ ਕਮੇਟੀ ਤੋਂ ਇਜਾਜ਼ਤ ਲੈਣ ਦੀ ਜਾਂ ਮਨਜ਼ੂਰੀ ਲੈਣ ਦੀ ਲੋੜ ਪਵੇਗੀ। ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਫਸਲ ਖਰੀਦਣ ਦੀ ਕੰਟਰੈਕਟ ਫਾਰਮਰ ਨਾਲ ਗੱਲ ਕੀਤੀ ਜਾ ਰਹੀ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟਰ ਦੇ ਹਵਾਲੇ ਦੇਣ ਦੇ ਵਾਸਤੇ ਸਰਕਾਰ ਕਾਹਲੀ ਪਈ ਹੋਈ ਆ। ਤੇ ਜਿਹੜਾ ਫੂਡ ਆ, ਜਿਹੜਾ ਫੂਡ ਦਾ ਕਾਰੋਬਾਰ ਆ, ਉਹ ਸਾਰਾ ਕਾਰਪੋਰੇਟ ਆਪਣੇ ਹੱਥ 'ਚ ਲੈ ਕੇ ਤੇ ਇਸ ਦੇ ਵੱਡੇ ਮੁਨਾਫੇ ਜਿਹੜੇ ਆ ਤੇ ਲੱਖਾਂ ਕਰੋੜ ਦੇ, ਅਰਬਾਂ ਕਰੋੜ ਦੇ ਮੁਨਾਫੇ ਕਮਾਉਣ ਲਈ ਉਹ ਜਿਹੜਾ ਸਾਰਾ ਜਿਹੜਾ ਆਪਣਾ ਮਨਸੂਬੇ ਬਣਾ ਰਹੇ ਆ ਤੇ ਆਪਣੀ ਜਿਹੜੀ ਉਹ ਨੀਤੀ ਬਣਾ ਰਹੇ ਆ, ਜਿਹਦੇ ਤੇ ਮੋਦੀ ਸਰਕਾਰ ਸਭ ਤੋਂ ਕਾਹਲੀ ਪਈ ਹੋਈ ਆ। ਇਸ ਕਰਕੇ ਉਹ ਜਿਹੜੇ ਡਰਾਫਟ ਆਏ ਆ, ਉਹ ਵੀ ਉਹ 35 ਸਫੇ ਦਾ ਡਰਾਫਟ ਆ, ਉਹਦੇ ਖਿਲਾਫ ਜਿਹੜੀ ਪ੍ਰਚਾਰ ਕੀਤਾ ਜਾਵੇ ਪਿੰਡ ਪੱਧਰ ਤੇ, ਤੇ ਉਹਦੇ ਖਿਲਾਫ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਅੰਦੋਲਨ ਜਿਹੜਾ ਵਾ, ਉਹ ਆਪਾਂ ਜਿਹੜਾ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰੀਏ। ਹੋਰ ਸਾਡੇ ਕੋਲ ਕੋਈ ਚਾਰਾ ਨਹੀਂਗਾ। ਇਸ ਦੇ ਨਾਲ ਮੇਰੇ ਵੀਰੋ, ਜੇ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਾ ਵਾ, ਇਸ ਦੇ ਨਾਲ ਜਿਹੜਾ ਚਿੱਠੀ ਲਿਖੀ ਗਈ ਆ, ਸਾਰੇ ਕੱਲ੍ਹ ਸਾਡੇ ਆਗੂਆਂ ਨੇ ਚਿੱਠੀ ਭੇਜੀ ਆ ਸਾਰੇ ਹੀ ਆਪਣੇ ਸੰਯੁਕਤ ਕਿਸਾਨ ਮੋਰਚੇ ਤੇ ਹੋਰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇਸ਼ ਭਰ ਨੂੰ, ਉਹ ਇਸੇ ਵੱਡੇ ਹਿੱਤਾਂ ਵਾਸਤੇ ਕੀਤੀ ਗਈ ਆ, ਅਪੀਲ ਕੀਤੀ ਗਈ ਆ ਉਹ ਚਿੱਠੀ ਦੇ ਵਿੱਚ, ਸਾਰੇ ਇਸ ਅੰਦੋਲਨ ਦਾ ਹਿੱਸਾ ਬਣੋ ਤੇ ਆਪਾਂ ਇਸ ਅੰਦੋਲਨ ਨੂੰ ਲੜ ਕੇ ਤੇ ਜਿੱਤੀਏ, ਕਿਉਂਕਿ ਸਾਰੇ ਵਰਗਾਂ ਦੀ ਲੜਾਈ ਆ। ਤੇ ਉਹਦੇ ਉੱਤੇ ਜਿਹੜਾ ਵਾ ਸੰਯੁਕਤ ਮੋਰਚੇ ਨੇ ਕੀ ਉਹਦੇ ਤੇ ਫੈਸਲਾ ਕਰਨਾ ਵਾ ਜਾਂ ਕੀ ਪ੍ਰਤੀਕਰਮ ਦੇਣਾ ਵਾ, ਉਹ ਉਹਨਾਂ ਦਾ ਹੱਕ ਆ। ਪਰ ਇਹ ਗੱਲਾਂ ਕਰਨੀਆਂ ਵੀ ਇਹ ਸਿਰਫ ਪੰਜਾਬ 'ਚ ਹੀ ਅੰਦੋਲਨ ਚਲਾਇਆ ਜਾਣਾ ਚਾਹੀਦਾ ਵਾ, ਦਿੱਲੀ ਵੱਲ ਨਹੀਂ ਜਾਣਾ ਚਾਹੀਦਾ, ਜਾਂ ਜਿਹੜਾ ਵਾ ਡੱਲੇਵਾਲ ਸਾਹਿਬ ਜਿਹੜੇ ਆ ਉਹ ਮਰਨ ਵਰਤ ਛੱਡ ਦੇਣ, ਇਹ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਹ ਚੱਲ ਰਹੇ ਅੰਦੋਲਨ ਨੂੰ ਕਮਜ਼ੋਰ ਕਰਨ ਵਾਸਤੇ ਕੀਤੀਆਂ ਜਾ ਰਹੀਆਂ ਵਾ। ਇਹ ਗੱਲਾਂ ਜਿਹੜੇ ਸਾਡੇ ਕਿਸਾਨ ਆਗੂ ਸਾਡੇ ਭਰਾ ਕਰ ਰਹੇ ਆ, ਉਹ ਇਹਨਾਂ ਗੱਲਾਂ ਤੋਂ ਉਹ ਜਿਹੜਾ ਵਾ ਆਪਣਾ ਟਾਲਾ ਵੱਟਣ ਤੇ ਚੜ੍ਹਦੀ ਕਲਾ ਨਾਲ ਇਸ ਆਪਣੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਅੰਦੋਲਨ ਆ, ਜੋ ਮੋਦੀ ਹਕੂਮਤ ਦੇ ਖਿਲਾਫ ਆ, ਕੇਂਦਰ ਸਰਕਾਰ ਦੇ ਖਿਲਾਫ ਆ ਤੇ ਰਾਜ ਸਰਕਾਰਾਂ ਦੇ ਖਿਲਾਫ ਆ, ਉਹਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਯੋਗਦਾਨ ਪਾਉਣ। ਤੇ ਇਸ ਤੋਂ ਬਗੈਰ ਸਾਡੇ ਕੋਲ ਹੋਰ ਕੋਈ ਚਾਰਾ ਨਹੀਂਗਾ। ਆਓ ਸਾਰੇ ਕਿਸਾਨ ਮਜ਼ਦੂਰ ਤੇ ਆਪਣੇ ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਵਸਣ ਵਾਲੇ ਲੋਕ ਆ, ਜਿਹੜੇ ਕਿਰਤੀ ਕਾਮੇ ਆ, ਜਿਹੜੇ 80-85% ਦੀ ਆਬਾਦੀ ਆ, ਜਿਹੜੇ 27 ਰੁਪਏ ਤੋਂ ਘੱਟ ਤੇ ਗੁਜ਼ਾਰਾ ਕਰ ਰਹੇ ਆ, ਸਾਰੇ ਉੱਠ ਕੇ ਆਓ ਤਾਂ ਆਪਣੇ ਹੱਕ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।